ਹਾਂਜੀ ਵੀਰੇ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਚਰਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੱਲੇ ਵਾਲ।
ਨੇੜੇ ਨਾਭਾ ਹੈ ਜੀ?
ਹਾਂ, ਨਾਭਾ ਨੇੜੇ।
ਤੇ ਕੀ ਤਕਲੀਫ ਸੀਗੀ ਤੁਹਾਨੂੰ?
ਮੇਰੇ ਢੂਹੀ ਦੇ ਮਣਕੇ ਦਬੇ ਹੋਏ ਤੇ ਜੀ।
ਤੇ ਦਰਦ ਹੁੰਦਾ ਸੀਗਾ ਢੂਹੀ 'ਚ?
ਹਾਂ, ਦਰਦ ਹੁੰਦਾ ਸੀ, ਲੱਤਾਂ 'ਚ ਵੀ ਹੁੰਦਾ ਸੀ ਜੀ।
ਤੇ ਕਿੰਨੇ ਕੁ ਟਾਈਮ ਤੋਂ ਸਮੱਸਿਆ ਸੀਗੀ ਤੁਹਾਨੂੰ ਇਹ?
ਮੈਨੂੰ ਹੈਗੀ 30 ਸਾਲ, 1.5 ਸਾਲ ਤੋਂ।
ਤੇ ਪਹਿਲਾਂ ਤੁਸੀਂ ਦਿਖਾਇਆ ਕਿਤੇ?
ਮੈਂ ਬਹੁਤ ਜਗ੍ਹਾ ਫਿਰਿਆ ਜੀ।
ਤੇ ਕੋਈ ਫਰਕ ਨਹੀਂ ਪਿਆ ਜੀ?
ਨਾ ਜੀ, ਫਰਕ ਕੋਈ ਨਹੀਂ ਪਿਆ।
ਤੇ ਫਿਰ ਹੁਣ ਤੁਸੀਂ ਇੱਥੇ ਅਮਰਗੜ੍ਹ ਆਏ ਹੋ?
ਇੱਥੇ ਮੈਨੂੰ ਪਤਾ ਲੱਗਿਆ ਸੀ ਜੀ ਕਿਸੇ ਬੰਦੇ ਤੋਂ, ਉਰੇ ਆ ਕੇ ਬਹੁਤ ਠੀਕ ਹੋ ਗਿਆ ਜੀ ਕੰਮ।
ਤੇ ਹੁਣ ਕੋਈ ਦਰਦ ਨਹੀਂ ਹੁੰਦਾ ਤੁਹਾਨੂੰ?
ਨਾ, ਹੁਣ ਤਾਂ ਠੀਕ ਹੀ ਆ ਜੀ।
ਤੇ ਕੰਮ ਧੰਦਾ ਕਰ ਲੈਂਦੇ ਹੋ ਕੋਈ?
ਹਾਂ ਜੀ, ਕੰਮ ਧੰਦਾ ਕਰਦਾ ਜੀ ਹੁਣ ਮੈਂ।
ਵਜਨ ਭਾਰ ਚੱਕ ਲੈਂਦੇ ਹੋ ਜੀ?
ਹਾਂ ਜੀ, ਚੱਕ ਲੈਂਦਾ ਜੀ।
ਕੋਈ ਤਕਲੀਫ ਨਹੀਂ ਹੁੰਦੀ?
ਨਾ ਜੀ।
ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਜਾਂ ਗੋਡੇ ਮੋਢੇ ਸਰਵਾਈਕਲ ਦੀ ਪ੍ਰੋਬਲਮ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹੂੰਗਾ ਵੀ ਉਰੇ ਆ ਕੇ ਇਲਾਜ ਕਰਾਉਣ ਜੀ, ਨਾਲੇ ਸਸਤਾ ਕੰਮ ਹੈ, ਕੋਈ ਬਾਹਲੇ ਪੈਸੇ ਨਹੀਂ ਲੱਗਦੇ।
ਠੀਕ ਹੈ ਜੀ। ਤੇ ਕੋਈ ਤੁਹਾਨੂੰ ਤਕਲੀਫ ਤਾਂ ਨਹੀਂ ਹੋਈ ਹੈਗੀ ਉਰੇ ਇਲਾਜ ਕਰਵਾਉਣ ਤੇ ਇਦਾਂ ਦਾ ਇਲਾਜ ਪਹਿਲਾਂ ਦੇਖਿਆ ਤੁਸੀਂ ਕਿਤੇ?
ਨਾ ਜੀ, ਕੋਈ ਤਕਲੀਫ ਨਹੀਂ ਹੋਈ। ਨਾ ਜੀ, ਹੋਰ ਨਹੀਂ ਕਿਤੇ ਦੇਖਿਆ।